ਸੁਣ ਲਿਓ ਧਿਆਨ ਨਾਲ, ਤੁਲੰਬੇ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਗਏ। ਬਹੁਤ ਵੱਡੀ ਧਰਮਸ਼ਾਲਾ ਹੈ, ਸਰਾਂ ਹੈ, ਬੜੀ ਵੱਡੀ। ਪਹਿਲਾਂ ਗਏ ਲਾਲੋ ਦੇ ਤੇ ਦੂਜੇ ਨੰਬਰ ਤੇ ਗਏ ਤੁਲੰਬੇ, ਤੇ ਤੁਲੰਬੇ ਰਹਿੰਦਾ ਸੱਜਣ ਠੱਗ, ਉੱਤੋਂ ਪਹਿਰਾਵਾ ਸਾਧਾਂ ਵਾਲਾ ਤੇ ਵਿੱਚੋਂ ਠੱਗ। ਸੁਣੋ, ਇਹਨੇ ਹਿੰਦੂਆਂ ਨੂੰ ਖੁਸ਼ ਕਰਨ ਲਈ ਠਾਕੁਰ ਦੁਆਰਾ ਬਣਾਇਆ ਵਿੱਚ ਹੀ, ਤੇ ਮੁਸਲਮਾਨਾਂ ਨੂੰ ਖੁਸ਼ ਕਰਨ ਲਈ ਮਸਜਿਦ ਬਣਾਈ ਹੈ। ਮੁਸਲਮਾਨ ਮਸਜਿਦ ਵੇਖ ਕੇ ਆਉਂਦੇ ਐ ਤੇ ਹਿੰਦੂ ਵੇਖ ਕੇ ਠਾਕੁਰ ਦੁਆਰਾ ਮੰਦਿਰ ਵੇਖ ਕੇ ਆਉਂਦੇ ਆ ਵੀ ਸਾਡਾ ਹੀ ਹੈ। ਸਾਂਝਾ ਜਿਹਾ ਮਿਲਗੋਭਾ ਜਿਹਾ ਬਣ ਕੇ ਚੱਲਦਾ, ਪੈਰਾਂ ਤੱਕ ਲੰਬਾ ਚੋਲਾ ਪਾ ਕੇ ਰੱਖਦਾ ਹੈ, ਪਹਿਰਾਵਾ ਸਾਧਾਂ ਵਾਲਾ, ਅੱਠ ਅੱਠ ਦਸ ਬੰਦੇ ਨਾਲ ਹੱਥ ਜੋੜਨ ਵਾਲੇ, ਉੱਤੋਂ ਉੱਤੋਂ ਨਿਮਰਤਾ, ਵਿੱਚੋਂ ਛੁਰੀਆਂ ਚਲਾਉਂਦਾ। ਮਿੱਠਾ ਬਹੁਤ ਹੈ ਮਿੱਠਾ। ਤੇ ਯਾਦ ਰੱਖਿਓ, ਠੱਗ ਬੜੇ ਮਿੱਠੇ ਹੁੰਦੇ ਆ। ਪਰਸੋਂ ਚੌਥੇ ਵੀ ਗੱਲ ਕਰਦੇ ਸੀ ਬਈ ਚੋਰ ਕੌਣ ਹੁੰਦਾ ਹੈ? ਜਿਹੜਾ ਤੁਹਾਡਾ ਇੱਥੇ ਬਟਵਾ ਚੋਰੀ ਕਰ ਲਵੇ, ਇੱਥੇ ਚੱਕ ਲਵੇ, ਬਟਵਾ ਲੈ ਗਿਆ, ਫੋਨ ਚੱਕ ਕੇ ਲੈ ਗਿਆ, ਚੋਰ ਘਰੇ ਆਇਆ ਚੋਰੀ ਕਰਕੇ ਲੈ ਗਿਆ। ਠੱਗ ਕੌਣ ਹੁੰਦਾ ਹੈ? ਠੱਗ ਉਹ ਹੁੰਦਾ ਜਿਹਨੂੰ ਤੂੰ ਆਪ ਹੀ ਫੋਨ ਕੱਢ ਕੇ ਫੜਾ ਦੇਵੇਂ ਵੀ ਆ ਲੈ ਜਾ। ਠੱਗ ਉਹ ਹੁੰਦਾ ਜਿਹੜਾ ਪਰਸ ਨਹੀਂ ਚੋਰੀ ਕਰਦਾ, ਇਹੋ ਜਿਹੀਆਂ ਮਿੱਠੀਆਂ ਗੱਲਾਂ ਕਰਦਾ ਕਿ ਪਰਸ ਖੋਲ ਕੇ ਆਪ ਹੀ ਜਿੰਨਾ ਹੁੰਦਾ ਤੂੰ ਫੜਾ ਦੇਣਾ। ਉਹ ਠੱਗ ਹੁੰਦੇ ਨੇ ਮਿੱਠੇ ਤੇ ਭਰੇ ਪਏ ਨੇ। ਚੋਰ ਥੋੜੇ ਆ, ਠੱਗ ਬਾਹਲੇ ਆ, ਬਾਜ਼ਾਰ ਭਰੇ ਪਏ ਠੱਗਾਂ ਦੇ। ਆਓ ਜੀ ਆਓ ਜੀ ਆਓ ਜੀ, ਧੰਨ ਭਾਗ ਜੀ, ਚਰਨ ਪਾਤੇ ਜੀ, ਕਿਰਪਾ ਕਰਤੀ। ਸਾਰੇ ਠੱਗ, ਬਹੁਤ ਠੱਗ, ਠੱਗ ਹੀ ਠੱਗ। ਮੈਂ ਤੁਹਾਨੂੰ ਦੱਸਿਆ ਹੀ ਸੀ ਵੀ ਇੱਕ ਵਾਰ ਉੱਥੇ ਪਟਿਆਲੇ ਮੈਂ ਗਿਆ, ਨਵਾਂ ਨਵਾਂ ਮੈਂ ਸ਼ੁਰੂ ਹੀ ਕਰਿਆ ਕੀਰਤਨ ਉਦੋਂ। ਮੈਨੂੰ ਇੱਕ ਬੰਦਾ ਵੇਖ ਗਿਆ, ਹਾ ਹਾ ਹਾ, ਧੰਨ ਭਾਗ ਹੋ ਗਏ, ਕਿਰਪਾ ਹੀ ਕਰਤੀ ਕਹਿੰਦੇ ਸਾਡੇ ਤੇ। ਮੈਂ ਕਿਹਾ ਅੱਛਾ, ਮੇਰੇ ਚਰਨ ਪਾਤੇ, ਪਵਿੱਤਰ ਕਰਤਾ, ਕਹਿੰਦੇ ਰੌਣਕ ਲਾਤੀ, ਮੈਂ ਤੁਹਾਡਾ ਕੀਰਤਨ ਸੁਣਿਆ। ਮੈਂ ਸੋਚਿਆ ਬੰਦਾ ਹੀ ਬੜਾ ਸ਼ਰਧਾਲੂ ਹੈ। ਕਹਿੰਦੇ ਕਿਵੇਂ ਆਏ? ਮੈਂ ਕਿਹਾ ਟੈਚੀ ਲੈਣਾ, ਸੂਟਕੇਸ। ਅੱਛਾ ਭਾਈ, ਉਹ ਤੇ ਬੰਦਾ ਪਹਿਲਾਂ ਚਾਹ ਦੱਸੋ। ਮੈਂ ਕਿਹਾ ਨਹੀਂ ਸੂਟਕੇਸ। ਕਹਿੰਦੇ ਪਹਿਲਾਂ ਚਾਹ। ਮੈਂ ਕਿਹਾ ਮੈਂ ਸੂਟਕੇਸ ਲੈਣਾ, ਪਹਿਲਾਂ ਤੇ ਚਾਹ ਪੀਤੇ ਬਿਨਾਂ ਥੋੜਾ ਜਾਣ ਦਿਆਂਗੇ, ਤੁਹਾਡੀ ਦੁਕਾਨ ਹੈ। ਅੱਛਾ ਚਲੋ, ਅਸੀਂ ਚਾਹ ਵੀ ਪੀ ਲਈ। ਸੂਟਕੇਸ ਆਇਆ, ਛੌਲਾ ਮਾਰ ਮਾਰ ਵਿਖਾਵੇ ਉੱਤੇ, ਇਹ ਦੇਖੋ ਟੁੱਟਦਾ। ਹੁਣ ਮੈਂ ਨਾਲ ਵਾਲੀਆਂ ਦੁਕਾਨਾਂ ਤੇ ਵੀ ਵੇਖ ਕੇ ਆਇਆ। ਮੈਂ ਕਹਿੰਦਾ ਬੰਦਾ ਇੰਨਾ ਮਿੱਠਾ ਹੋ ਗਿਆ ਆਲੇ ਦੁਆਲੇ, ਕਦੇ ਐਂ ਕਦੇ ਐਂ ਕਦੇ ਐਂ, ਬੜਾ ਮਿੱਠਾ। ਹੁਣ ਗੱਲ ਕਰ ਰਿਹਾ ਸਤਾਈ ਸਾਲ ਪਹਿਲਾਂ ਦੀ, ਤੇ ਇਦਾਂ ਮੈਨੂੰ ਪਤਾ ਵੀ ਚੱਲ ਚਾਰ ਪੰਜ ਸੌ ਦਾ ਨਾਲ ਵਾਲੀ ਦੁਕਾਨ ਤੋਂ ਮਿਲਦਾ, ਉਹਦੇ ਨਾਲ ਦਾ ਹੀ ਇਹ ਹੈ। ਤੇ ਮਿੱਠਾ ਇੰਨਾ ਹੋ ਗਿਆ, ਗੱਲਾਂ 'ਚ ਲੈ ਲਿਆ। ਇਦਾਂ ਅਸੀਂ ਗੱਲਾਂ ਕਰੀ ਗਏ, ਅੱਛਾ ਜੀ ਅੱਛਾ, ਬਸ ਤੁਹਾਡੀ ਦੁਕਾਨ ਹੈ। ਮੈਂ ਕਿਹਾ ਆਹ ਮੈਨੂੰ ਪਸੰਦ ਆ ਗਿਆ, ਹੁਣ ਰੇਟ ਦੱਸੋ। ਪੈਸੇ ਤੁਹਾਡੇ ਤੋਂ ਹੋ ਹੀ ਨਹੀਂ ਸਕਦਾ।
ਲੈਣੇ ਹੀ ਨਹੀਂ, ਗੱਲ ਹੀ ਨਹੀਂ ਕੋਈ। ਮੈਂ ਕਿਹਾ ਯਾਰ ਐ ਚੰਗਾ ਨਹੀਂ ਲੱਗਦਾ, ਕੁਝ ਤੇ ਦੱਸੋ। ਉਹ ਨਾ ਨਾ ਬਾਬਾ ਜੀ, ਆਪਾਂ ਐ ਨਹੀਂ ਕਰ ਸਕਦੇ, ਰੱਬ ਨੂੰ ਜਾਣ ਦੇਣੀ ਐ ਨਹੀਂ ਕਰ ਸਕਦੇ। ਮੈਂ ਕਿਹਾ ਰੱਬ ਨੂੰ ਤੇ ਜਾਣ ਦੇਣੀ ਹੋਈ ਐ, ਐ ਨਾ ਕਰ, ਪੈਸੇ ਤੇ ਦੱਸ ਦੇ। ਅੱਛਾ ਬਾਹਲਾ ਕਹਿੰਦੇ ਹੋ, ਚਲੋ ਬਾਰਾਂ ਸੌ ਦੇ ਜਾਓ। ਹੁਣ ਜਦੋਂ ਬੰਦਾ ਇੰਨਾ ਮਿੱਠਾ ਹੋ ਕੇ ਇੰਨੀਆਂ ਗੱਲਾਂ ਕਰਕੇ ਹੁਣ ਜਦੋਂ ਕਵੇ ਬਾਰਾਂ ਸੌ ਦੇ ਦਿਓ, ਮੈਂ ਹੁਣ ਨਾ ਹਾਂ ਨਾ ਨਾ, ਹੁਣ ਕੀ ਕਹੀਏ। ਅਸੀਂ ਇਕੱਠੇ ਕੁੱਠੇ ਕਰਕੇ ਨਾਲ ਵਾਲੇ ਤੋਂ ਫੜ ਕੇ ਮਸਾਂ ਬਾਰਾਂ ਸੌ ਪੂਰਾ ਕੀਤਾ। ਗੱਡੀ 'ਚ ਬੈਠੇ ਬਹਿਣ ਸਾਰੇ ਨਾਲ ਵਾਲੇ ਨੂੰ ਦੇ ਕੇ ਮੈਂ ਕਿਹਾ ਲੁੱਟੇ ਗਏ ਦੇਗਾ। ਇੰਨਾ ਮਿੱਠਾ ਬਣਿਆ, ਕਦੇ ਪੈਰਾਂ 'ਚ ਡਿੱਗ, ਕਦੇ ਚਾਹ ਪੀ ਲਓ, ਕਦੇ ਐਂ ਕਰ ਲਓ, ਲੈ ਠੱਗੀ ਹੈ ਫਿਰ। ਇਹ ਮਿੱਠੇ ਠੱਗ ਹੁੰਦੇ ਆ, ਇੰਨੇ ਮਿੱਠੇ ਬਣ ਕੇ ਠੱਗਦੇ ਆ। ਗੁਰਮੁਖੋ, ਉਹ ਨਾ ਸਿੱਧੀ ਗੱਲ ਨਹੀਂ ਕਹਿਣਗੇ, ਸਪਸ਼ਟ ਨਹੀਂ ਕਹਿਣਗੇ, ਸਿੱਧੀ ਨਹੀਂ ਗੱਲ ਕਰਨਗੇ, ਗੋਲ ਮੋਲ ਘੁਮਾਈ ਜਾਣਗੇ, ਗੱਲਾਂ ਦੀ ਗੱਲਾਂ ਦਾ ਕੜਾਹ ਬਣਾ ਦਿੰਦੇ ਨੇ। ਇਦਾਂ ਦਾ ਹਾਲਾਤ ਹੁੰਦੇ, ਸੁਭਾਅ ਹੁੰਦਾ। ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿਟਵੀਆਂ, ਇਦਾਂ ਦੇ ਹੁੰਦੇ ਆ। ਤੇ ਇਹ ਸਾਧ ਬਣਿਆ ਹੋਇਆ ਹੈ ਸੱਜਣ, ਸਰਾਂ ਬਣਾਈ ਹੋਈ ਹੈ, ਲੋਕਾਂ ਨੂੰ ਠਹਿਰਾਉਂਦਾ, ਬੰਦਰਾਂ ਬੰਦੇ ਰੱਖੇ ਐ, ਲੋਕ ਆ ਜਾਂਦੇ ਭੋਲੇ, ਖਾਣ ਪੀਣ ਨੂੰ ਦਿੰਦੇ ਐ। ਜੇ ਤੇ ਲੱਗਦਾ ਬੰਦਾ ਨਿਕੰਮਾ ਜਿਹਾ, ਫਿਰ ਤੇ ਰਾਤ ਕੱਟਦਾ ਲੰਘ ਜਾਂਦਾ। ਜੇ ਆ ਗਿਆ ਕੋਈ ਪੈਸੇ ਵਾਲਾ ਤੇ ਖਾਣੇ ਵਿੱਚ ਦਵਾਈ ਇਹੋ ਜਿਹੀ ਪਾ ਦਿੰਦੇ, ਬੇਹੋਸ਼ ਕਰਕੇ ਉਹਦਾ ਲੁੱਟ ਲੈਂਦੇ ਸਾਰਾ ਕੁਝ। ਤੇ ਜੇ ਕੋਈ ਬੰਦਾ ਰੌਲਾ ਰੱਪਾ ਪਾਉਣ ਵਾਲਾ ਹੋਵੇ, ਵੱਢ ਕੇ ਅੰਦਰ ਹੀ ਖੂਹ ਬਣਾਇਆ ਸੀ, ਖੂਹ ਦੇ ਵਿੱਚ ਸਿੱਟ ਦਿੰਦੇ ਸੀ। ਪਤਾ ਨਹੀਂ ਕਿੰਨੇ ਕੁ ਬੰਦੇ ਵੱਢੇ, ਕਿੰਨੇ ਚ ਖੂਹ ਚ ਸਿੱਟੇ। ਤੇ ਗੁਰੂ ਨਾਨਕ ਸਾਹਿਬ ਏਮਨਾਬਾਦ ਤੋਂ ਬਾਅਦ ਤੁਲੰਬੇ ਗਏ ਸੱਜਣ ਦੇ। ਉੱਥੇ ਜਦੋਂ ਜਾਂਦੇ ਐ ਤੇ ਉਹ ਐ ਖੜ ਗਿਆ, ਜੀ ਆਇਆਂ ਨੂੰ ਜੀ, ਧੰਨ ਭਾਗ ਮੇਰੇ, ਚਰਨ ਪਾਤੇ, ਕਿਰਪਾ ਕਰਤੀ, ਬਾਹਲਾ ਹੀ ਮਿੱਠਾ ਬੋਲੇ। ਗੁਰੂ ਨਾਨਕ ਸਾਹਿਬ ਦਾ ਦਗ ਦਗ ਕਰਦਾ ਚਿਹਰਾ ਵੇਖ ਕੇ ਐ ਲੱਗਦਾ ਵੀ ਬਾਹਲਾ ਹੀ ਪੈਸਾ ਹੈ। ਪ੍ਰਭਾਵ ਐ ਲੱਗਦਾ ਵੀ ਇੰਨੀ ਚਮਕ ਬਾਹਲੇ ਅਮੀਰ ਬੰਦੇ ਕੋਲ ਹੀ ਹੋ ਸਕਦੀ, ਆਮ ਬੰਦਾ ਨਹੀਂ, ਇਹ ਬਾਹਲਾ ਹੀ ਪੈਸੇ ਵਾਲਾ ਹੈ। ਹੀਰੇ ਹੂਰੇ ਹੋਣਗੇ ਇਹਨਾਂ ਕੋਲ ਤੇ ਇਹ ਐਵੇਂ ਹੀ ਸਾਧ ਬਣੇ ਲੁਕੇ ਫਿਰਦੇ ਐ। ਵਪਾਰੀ ਨੇ ਤਕੜੇ, ਜਾਣ ਕੇ ਸਾਧਾਂ ਵਾਲੇ ਕੱਪੜੇ ਪਾਈ ਫਿਰਦੇ ਭਗਵੇਂ ਮਰਦਾਨਾ ਨਾਲ, ਇਹ ਜਾਣ ਕੇ ਸਾਧ ਲੱਗਦੇ ਬਣੇ। ਇਹਨੇ ਤੇ ਬੜੇ ਹੱਥ ਜੋੜੇ, ਬੜਾ ਸਤਕਾਰ, ਬੜਾ ਗੋਡੀ ਹੱਥ ਪੈਰੀ ਹੱਥ, ਜੀ ਆਇਆਂ ਨੂੰ ਧੰਨ ਭਾਗ ਮੇਰੇ। ਅੰਦਰ ਕਮਰਾ ਦਿੱਤਾ, ਠਹਿਰਾਇਆ।
ਬੜਾ ਮਿੱਠਾ ਬੋਲੇ। ਚਲੋ ਜੀ, ਇੰਨੇ ਨੂੰ ਜਲ ਪਾਣੀ ਲੈ ਕੇ ਆਏ। ਮਰਦਾਨਾ ਕਹਿੰਦਾ ਪਹਿਲਾਂ ਹੀ ਬੇਨਤੀ ਕਰਦੇ ਆ ਮਹਾਰਾਜ, ਬੇਨਤੀ ਇੱਕ ਕਰਾਂ। ਮਹਾਰਾਜ ਕਹਿੰਦੇ ਕੀ? ਮਹਾਰਾਜ ਕਈ ਦਿਨਾਂ ਦੇ ਥੱਕੇ ਪਏ ਆ, ਹੁਣ ਥਕੇਵਾਂ ਲਾਹ ਕੇ ਚੱਲਾਂਗੇ, ਦਸ ਦਿਨ। ਹੁਣ ਮੈਂ ਪਹਿਲਾਂ ਹੀ ਕਹਿ ਦਿਆਂ ਵੀ ਕਿ ਤੁਸੀਂ ਕਹੋ ਵੀ ਹੁਣ ਚੱਲ ਚੱਲੀਏ, ਮੈਂ ਤਾਂ ਹੀ ਪਹਿਲਾਂ ਹੀ ਬੇਨਤੀ ਕਰਤੀ ਵੀ ਆਪਾਂ ਰਹਿਣਾ ਹੈ ਕੁਝ ਦਿਨ, ਰੈਸਟ ਕਰੀਏ, ਕੁਝ ਦਿਨ ਆਰਾਮ ਕਰਕੇ ਚੱਲਾਂਗੇ। ਮਹਾਰਾਜ ਕਹਿੰਦੇ ਹੋਇਆ ਹੀ ਪਿਆ ਤੇਰਾ ਆਰਾਮ, ਠਹਿਰ ਜਾ ਥੋੜਾ ਚਿਰ। ਇੰਨੇ ਨੂੰ ਦੁੱਧ ਲੈ ਕੇ ਆ ਗਏ, ਲਓ ਜੀ ਦੁੱਧ ਛਕੋ। ਮਹਾਰਾਜ ਕਹਿੰਦੇ ਅਸੀਂ ਤੇ ਛਕ ਕੇ ਆਏ ਆ, ਰੱਜੇ ਹੋਏ ਆ, ਕਿਸੇ ਚੀਜ਼ ਦੀ ਲੋੜ ਹੀ ਨਹੀਂ। ਮਰਦਾਨਾ ਵੇਖਦਾ ਵੀ ਦੁੱਧ ਰਖਾਇਆ ਕਿਉਂ ਨਹੀਂ, ਭੁੱਖ ਤੇ ਲੱਗੀ ਐ, ਸਵੇਰ ਦੇ ਤੁਰੇ ਆ। ਮਹਾਰਾਜ ਕਹਿੰਦੇ ਛਕਣਾ ਨਹੀਂ ਭਾਈ। ਮਹਾਰਾਜ ਥੋੜਾ ਜਿਹਾ ਛਕ ਲਓ। ਕਹਿੰਦੇ ਛਕਣਾ ਨਹੀਂ, ਛਕਿਆ ਹੋਇਆ ਲੈ ਜਾ। ਉਹ ਭਾਈ ਦੁੱਧ ਲੈ ਗਏ, ਮਰਦਾਨਾ ਚੁੱਪ ਰਿਹਾ। ਥੋੜੇ ਚਿਰ ਬਾਅਦ ਫਿਰ ਪ੍ਰਸ਼ਾਦਾ ਸੱਜਣ ਆਪ ਆਇਆ ਨਾਲ, ਚੱਕੀ ਲਿਆਵੇ ਥਾਲ। ਮਹਾਰਾਜ ਪ੍ਰਸ਼ਾਦਾ ਭੋਗ ਲਾਓ, ਪਵਿੱਤਰ ਕਰੋ, ਕਿਰਪਾ ਕਰੋ। ਮਹਾਰਾਜ ਕਹਿੰਦੇ ਭਾਈ ਪ੍ਰਸ਼ਾਦਾ ਛਕਣਾ ਨਹੀਂ, ਛਕ ਕੇ ਆਏ। ਕਹਿੰਦੇ ਮਹਾਰਾਜ ਇਹ ਕਿਵੇਂ ਹੋ ਸਕਦਾ, ਥੋੜਾ ਜਿਹਾ ਤੇ ਛਕੋ। ਮਹਾਰਾਜ ਕਹਿੰਦੇ ਛਕਿਆ ਹੋਇਆ ਲੋੜ ਹੀ ਨਹੀਂ, ਏਦਾਂ ਨਾ ਜੀ ਕਰੋ, ਥੋੜਾ ਜਿਹਾ ਤੇ ਛਕਣਾ ਹੀ ਪਊ। ਮਹਾਰਾਜ ਕਹਿੰਦੇ ਭਾਈ ਛਕਿਆ ਹੀ ਹੋਇਆ, ਲੋੜ ਹੋਊ ਦੱਸ ਦਾਂਗੇ, ਕੋਈ ਲੋੜ ਨਹੀਂ, ਲੈ ਜਾਓ। ਉਹ ਜਦੋਂ ਪ੍ਰਸ਼ਾਦੇ ਵਾਲਾ ਥਾਲਾ ਮੁੜਿਆ, ਮਰਦਾਨਾ ਕਹਿੰਦਾ ਸੱਚੇ ਪਾਤਸ਼ਾਹ ਤੁਸੀਂ ਜਮਾਂ ਹੀ ਮੇਰੇ ਕੰਨੀ ਨਹੀਂ ਵੇਖਦੇ ਵੀ ਮੈਨੂੰ ਤੇ ਭੁੱਖ ਬਹੁਤ ਲੱਗੀ ਹੈ। ਮਰਦਾਨਾ ਮਹਾਰਾਜ ਨੂੰ ਪਿਆਰ ਬਹੁਤ ਕਰਦਾ ਸੀ ਗੁਰੂ ਨਾਨਕ ਨੂੰ। ਸਾਰੀ ਜ਼ਿੰਦਗੀ ਉਹਨੇ ਗੁਰੂ ਨਾਨਕ ਦੇ ਨਾਲ ਲਾਈ, ਪਰ ਹੁਣ ਮਜ਼ਾਕੀਆ ਬਹੁਤ ਸੀ। ਇਹ ਉਸ ਬਰਾਦਰੀ ਚੋਂ ਆਉਂਦਾ ਸੀ ਜਿਹੜੇ ਹੱਸਦੇ ਹੀ ਰਹਿੰਦੇ ਆ ਸਾਰਾ ਦਿਨ, ਲੋਕਾਂ ਨੂੰ ਹਸਾਉਂਦੇ ਐ, ਹੱਸਦੇ ਐ ਤੇ ਹਸਾਉਂਦੇ ਐ। ਰਬਾਬ ਵਜਾਇਆ ਕਰੇ, ਹਸਾਇਆ ਕਰੇ। ਗੁਣੀ ਐਡਾ ਸੀ, ਤਾਨਸੈਨ ਦੇ ਗੁਰੂ ਦਾ ਗੁਰੂ ਮਰਦਾਨਾ ਸੀ। ਤਾਨਸੈਨ ਨੂੰ ਦੁਨੀਆ ਜਾਣਦੀ ਐ, ਤਾਨਸੈਨ ਦਾ ਦਾਦਾ ਗੁਰੂ ਸੀ ਭਾਈ ਮਰਦਾਨਾ, ਇੰਨਾ ਰਬਾਬ ਦਾ ਧਨੀ ਸੀ। ਸਾਰੀ ਜ਼ਿੰਦਗੀ ਇਹਨੇ ਨਾਲ ਲਾਈ ਏ ਗੁਰੂ ਨਾਨਕ ਦੇ। ਜਿੱਥੇ ਮਹਾਰਾਜ ਨੇ ਕਿਹਾ ਇਹਨੇ ਰਬਾਬ ਵਜਾਈ। ਬੜਾ ਇਹ ਪਿਆਰ ਕਰਦਾ ਸੀ, ਪਰ ਮਜ਼ਾਕੀਆ ਵੀ ਬਹੁਤ ਸੀ। ਲਾਸਟ ਵਾਰੀ ਜਦੋਂ ਗੁਰੂ ਨਾਨਕ ਸਾਹਿਬ ਦੇ ਨਾਲ ਗਿਆ ਨਾ, ਮਹਾਰਾਜ ਨੇ ਕਿਹਾ ਮਰਦਾਨਿਆ ਤੇਰਾ ਅੰਤ ਸਮਾਂ ਆ ਗਿਆ। ਲਾਸਟ ਉਦਾਸੀ ਵੇਲੇ ਕਹਿ ਰਿਹਾ। ਕਹਿੰਦਾ ਮਹਾਰਾਜ ਮੇਰਾ ਸਮਾਂ ਆ ਗਿਆ। ਮਹਾਰਾਜ ਕਹਿੰਦੇ ਆ ਗਿਆ। ਕਹਿੰਦਾ ਮਹਾਰਾਜ ਅੱਜ ਵਿਛੜਨ ਲੱਗੇ ਆ। ਮਹਾਰਾਜ ਕਹਿੰਦੇ ਹਾਂ। ਮਰਦਾਨਿਆ ਤੇਰੀ ਕੋਈ ਕਬਰ ਕੁਬਰ ਬਣਾਈਏ ਜਦੋਂ ਮਰੇਗਾ, ਤੇਰੀ ਸਮਾਧ ਸਮੂਦ ਕੋਈ? ਕਹਿੰਦਾ ਚੰਮ ਦੀ ਸਮਾਧ ਚੋਂ ਕੱਢ ਕੇ ਇੱਟਾਂ ਦੀ ਸਮਾਧ ਚ ਵਾੜਨ ਲੱਗੇ ਆ। ਗੁਰੂ ਨਾਨਕ ਜੀ ਦਿਲ 'ਚ ਥਾਂ ਰੱਖਿਓ, ਮੇਰੇ ਨਾਲ ਕੋਈ ਰਹਿ ਕੇ ਗਿਆ। ਮੈਨੂੰ ਕਦੇ ਕਦੇ ਯਾਦ ਕਰਿਆ ਕਰਿਓ, ਮੇਰਾ ਮਰਦਾਨਾ ਹੁੰਦਾ ਸੀ ਇੱਕ, ਮੇਰੇ ਨਾਲ ਰਹਿੰਦਾ ਸੀ, ਮੇਰੇ ਮਗਰ ਮਗਰ ਫਿਰਦਾ ਹੁੰਦਾ ਸੀ ਮਰਦਾਨਾ, ਇਹ ਯਾਦ ਰੱਖਿਓ।
ਮਰਦਾਨਾ ਕਹਿੰਦਾ ਮੈਂ ਕੁਛ ਨਹੀਂ ਮੰਗਦਾ ਮਹਾਰਾਜ, ਮੈਨੂੰ ਬਸ ਯਾਦ ਰੱਖਿਓ ਵੀ ਮਰਦਾਨਾ ਹੈਗਾ ਸੀ ਇੱਕ, ਤੁਹਾਡੀ ਯਾਦ ਹੀ ਮੇਰੇ ਲਈ ਸਭ ਕੁਛ ਹੈ। ਫਿਰ ਗੁਰੂ ਨਾਨਕ ਸਾਹਿਬ ਨੂੰ ਇੱਕ ਗੱਲ ਹੋਰ ਲਿਖੀ ਹੈ, ਮੈਂ ਉਦੋਂ ਕਿਤਾਬ ਪੜ੍ਹਦਾ ਸੀ, ਉਹਦੇ 'ਚ ਜ਼ਿਕਰ ਆਇਆ। ਕਹਿੰਦਾ ਮਹਾਰਾਜ ਆਪਾਂ ਕਦੇ ਫੇਰ ਮਿਲਾਂਗੇ? ਮੈਂ ਮਰ ਚੱਲਿਆ, ਵੀ ਕਦੇ ਕਿਸੇ ਜਨਮ 'ਚ ਫੇਰ ਮਿਲਾਂਗੇ? ਹੁੰਦਾ ਹੀ ਹੈ ਨਾ, ਸਾਡੀ ਮਾਂ ਮਰ ਜਾਏ ਕਦੇ ਫੇਰ ਮਿਲੂ ਸਾਨੂੰ, ਸਾਡਾ ਪਿਓ ਮਰ ਜਾਏ ਕਦੇ ਫੇਰ ਮਿਲੂ। ਕਈ ਲੋਕ ਸੋਚਦੇ ਹੁੰਦੇ ਵੀ ਕਦੇ ਮਿਲਾਂਗੇ ਦੁਬਾਰਾ। ਮਰਦਾਨਾ ਕਹਿੰਦਾ ਸੱਚੇ ਪਾਤਸ਼ਾਹ ਕੀ ਫੇਰ ਮਿਲਾਂਗੇ ਕਦੇ? ਗੁਰੂ ਨਾਨਕ ਸਾਹਿਬ ਕਹਿੰਦੇ ਪਤਾ ਨਹੀਂ ਮਰਦਾਨੇ, ਪਤਾ ਨਹੀਂ ਮਿਲਾਂਗੇ ਕਿ ਨਹੀਂ। ਤੇ ਇਹੀ ਲਾਈਨ ਲਿਖੀ ਹੈ ਕਿਤਾਬ 'ਚ, ਕਹਿੰਦੇ ਬਾਬਾ ਜੇ ਕਿਤੇ ਮਿਲ ਪਏ ਅਗਲੇ ਜਨਮ 'ਚ ਤੇ ਮੈਨੂੰ ਸਿਆਣ ਲਈਂ, ਮੇਰੇ ਇੰਨੇ ਕਰਮ ਨਹੀਂ ਵੀ ਮੈਂ ਤੈਨੂੰ ਸਿਆਣ ਲਵਾਂ। ਅਗਲੇ ਜਨਮ 'ਚ ਕਿਤੇ ਮਿਲ ਪਏ ਮੈਨੂੰ ਆਵਾਜ਼ ਮਾਰੀਂ ਮਰਦਾਨਿਆ, ਆ ਮੈਂ ਆ ਵੇਖ, ਮੈਨੂੰ ਤੂੰ ਸਿਆਣ ਲਈਂ, ਮੇਰੇ ਏਡੇ ਕਰਮ ਨਹੀਂ ਮੈਂ ਤੁਹਾਨੂੰ ਸਿਆਣ ਸਕਾਂ, ਤੁਸੀਂ ਮੈਨੂੰ ਬਾਬਾ ਮੈਨੂੰ ਸਿਆਣ ਲਈਂ, ਮੈਨੂੰ ਆਵਾਜ਼ ਮਾਰੀਂ, ਮੈਨੂੰ ਬੁਲਾ ਲਈਂ, ਮੈਨੂੰ ਸਿਆਣ ਕੇ ਕਹੀਂ ਵੀ ਤੂੰ ਹੈ, ਮੇਰੇ ਤੋਂ ਨਹੀਂ ਪਛਾਣਿਆ ਜਾਣਾ, ਤੂੰ ਪਛਾਣ ਲਈਂ। ਇਹ ਮਰਦਾਨਾ ਗੁਰੂ ਨਾਨਕ ਦਾ ਮਰਦਾਨਾ ਕਹਿੰਦਾ ਹੁੰਦਾ ਸੀ ਤੂੰ ਰੱਬ ਦਾ ਡੂਮ, ਮੈਂ ਤੇਰਾ ਡੂਮ, ਤੂੰ ਕਰਤਾਰ ਦਾ ਸੇਵਕ, ਮੈਂ ਕਿਹੜਾ ਘੱਟ ਹਾਂ, ਮੈਂ ਤੇਰਾ ਸੇਵਕ ਹਾਂ। ਤੇਰਾ ਸੇਵਕ ਹੋਣਾ ਵੀ ਕੋਈ ਛੋਟੀ ਗੱਲ ਨਹੀਂ, ਮਾਣ ਕਰਦਾ ਸੀ ਭਾਈ ਮਰਦਾਨਾ। ਉਹ ਭਾਈ ਮਰਦਾਨਾ ਬੜਾ ਹਸਮੁਖ ਸੀ, ਕਦੇ ਕਦੇ ਫਿਰ ਇਦਾਂ ਸ਼ਰਾਰਤਾਂ ਕਰਦਾ ਹੁੰਦਾ ਸੀ ਹਾਸੇ 'ਚ। ਕਹਿੰਦਾ ਬਾਬਾ ਮੇਰੇ ਕੰਨੀ ਤੇ ਵੇਖ ਲਿਆ ਕਰੋ, ਤੁਸੀਂ ਪ੍ਰਸ਼ਾਦਾ ਨਹੀਂ ਛਕਣਾ ਤੇ ਫਿਰ ਮੈਂ ਤੇ ਛਕਣਾ ਸੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਮਰਦਾਨਿਆ ਮਰਨਾ ਹੈ ਯਾਰ ਤੈਂ? ਕਹਿੰਦਾ ਮਹਾਰਾਜ ਰੋਟੀਆਂ ਨਾਲ ਬੰਦਾ ਖਾਣੇ ਨਾਲ ਤਾਂ ਕਾਇਮ ਹੁੰਦਾ, ਤੁਸੀਂ ਕਹਿੰਦੇ ਹੋ ਮਰਦਾ ਹੈ। ਕਹਿੰਦੇ ਇਹਨਾਂ ਵਾਲਾ ਤਾਂ ਖਾਣਾ ਮਾਰੂ ਤੈਨੂੰ। ਕਹਿੰਦਾ ਮਹਾਰਾਜ ਐ ਕਿਵੇਂ? ਕਹਿੰਦੇ ਜਿਹੜਾ ਦੁੱਧ ਆਇਆ ਸੀ ਉਹਦੇ ਤੇ ਦਵਾਈ ਸੀ ਬੇਹੋਸ਼ੀ ਵਾਲੀ, ਤੇ ਆ ਜਿਹੜਾ ਖਾਣਾ ਆਇਆ ਤੇ ਜ਼ਹਿਰ ਹੈ, ਮਰਨਾ ਹੈ ਤੈਂ? ਕਹਿੰਦਾ ਨਾ ਮਹਾਰਾਜ ਮਰਨਾ ਕਿਉਂ ਹੈ? ਮਹਾਰਾਜ ਕਹਿੰਦੇ ਜ਼ਹਿਰ ਪਾਈ ਹੈ, ਇਹ ਠੱਗ ਨੇ ਠੱਗ ਤੈਨੂੰ ਸਾਧ ਦਿਸਦੇ ਆ, ਨਿਮਰਤਾ ਪਖੰਡ ਕਰਦੇ ਆ ਸਾਰਾ। ਹਰੇਕ ਬੰਦਾ ਤੇ ਪਛਾਣ ਵੀ ਨਹੀਂ ਸਕਦਾ ਹੁੰਦਾ ਨਾ, ਠੱਗ ਠੱਗ ਸਾਰਿਆਂ ਤੋਂ ਥੋੜਾ ਪਛਾਣੇ ਜਾਂਦੇ, ਪਛਾਣ ਨਹੀਂ ਸਕਦੇ। ਓਏ ਅਸੀਂ ਭੋਲੇ ਪੰਛੀ, ਆਪਾਂ ਪੰਜਾਬ ਵਾਲੇ ਕਿੱਥੇ ਪਛਾਣ ਲਾਂਗੇ? ਪੰਜਾਬ ਭੋਲਿਆਂ ਦੀ ਕੌਮ ਹੈ, ਪੰਜਾਬੀ ਭੋਲੇ ਹੁੰਦੇ।
ਇਮੋਸ਼ਨਲੀ ਲੋਕ ਹਨ, ਜਜ਼ਬਾਤੀ ਲੋਕ ਹਨ। ਜਜ਼ਬਾਤੀ ਕੌਮ ਭੋਲੀ ਹੁੰਦੀ ਹੈ। ਭੋਲੇ ਆ ਤਾਂ ਹੀ ਤੇ ਲੁੱਟੇ ਗਏ ਆ ਹੁਣ ਤੱਕ। ਜਦੋਂ ਤੋਂ ਲੈ ਕੇ ਰਾਜ ਜਦੋਂ ਸ਼ੁਰੂ ਹੋਇਆ ਮਹਾਰਾਜੇ ਰਣਜੀਤ ਸਿੰਘ ਤੋਂ ਬਾਅਦ ਕਿੰਨੀ ਵਾਰੀ ਲੁੱਟੇ ਗਏ ਆ ਆਪਾਂ। ਭੋਲੇ ਆ ਤਾਂ ਹੀ ਲੁੱਟੇ ਜਾਂਦੇ ਆ, ਹੋਰ ਕੀ। ਭੋਲਾ ਬੰਦਾ ਲੁੱਟਿਆ ਜਾਂਦਾ। ਭੋਲੇ ਲੋਕਾਂ ਦੀ ਕੌਮ, ਬੜੇ ਭੋਲੇ, ਬਹੁਤ ਭੋਲੇ। ਹੁਣ ਮਰਦਾਨਾ ਨਹੀਂ ਸਮਝ ਸਕਿਆ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਖਾਣੇ 'ਚ ਜ਼ਹਿਰ ਪਾਈ ਹੈ, ਮਰਨਾ ਹੈ, ਨਾ ਮਾਰ। ਫਿਰ ਮਹਾਰਾਜ ਆਪਾਂ ਇਹੋ ਜਿਹਿਆਂ 'ਚ ਫਸ ਕਿਉਂ ਜਾਂਦੇ ਆ? ਕਹਿੰਦਾ ਇਹ ਕਿੱਥੇ ਫਸ ਗਏ? ਆ ਸਮਾਨ ਸਮੂਨ ਜਾਂ ਇੱਥੇ ਰੱਖ ਜਾਂਦੇ ਆ, ਇਹਨਾਂ ਨੂੰ ਕਹਿੰਦੇ ਆ ਸੈਰ ਕਰਨ ਗਏ, ਕਹਿਣਗੇ ਸੈਰ ਕਰਨ ਗਏ ਨੇ, ਆ ਜਾਂਦੇ ਨੇ, ਆਪਾਂ ਲੰਘ ਚੱਲੀਏ, ਰਬਾਬ ਨਵੀਂ ਲੈ ਲਾਂਗੇ। ਮਹਾਰਾਜ ਕਹਿੰਦੇ ਨਾ ਮਰਦਾਨਿਆਂ ਹੁਣ ਫਿਕਰ ਨਾ ਕਰ, ਬਹਿ ਜਾ ਇੱਥੇ, ਆਪਾਂ ਐ ਨਹੀਂ ਜਾਂਦੇ, ਆਪਾਂ ਆਏ ਹੀ ਇਹਨਾਂ ਵਾਸਤੇ ਆ। ਨਾ ਨਾ ਮਰਦਾਨਿਆਂ ਨਾ ਭਾਈ, ਵੱਡਾ ਹੌਸਲਾ ਚਾਹੀਦਾ ਧਾਰਨਾ ਏ। ਪੱਥਰ ਖਾ ਖਾ ਕੇ ਗਾਲਾਂ ਲੈ ਲੈ ਕੇ ਆਪਾਂ ਫੇਰ ਵੀ ਦੁਨੀਆ ਨੂੰ ਤਾਰਨਾ ਏ। ਆਪਾਂ ਭਲਾ ਕਰਨ ਆਏ ਆ, ਕਹਿ ਲੈਣ ਦੇ ਜੋ ਹੁੰਦਾ ਵੇਖੀ ਜਾਏਗੀ। ਪੈ ਜਾ। ਗੁਰੂ ਸਾਹਿਬ ਤੇ ਪੈ ਗਏ, ਇਹਨੂੰ ਕਿਹੜੀ ਨੀਂਦ ਆਉਣੀ ਸੀ। ਜਿਉਂ ਹੀ ਸਵੇਰ ਹੋਈ ਮਹਾਰਾਜ ਉੱਠ ਖਲੋਤੇ, ਇਸ਼ਨਾਨ ਕਰ ਲਿਆ। ਮਰਦਾਨੇ ਨੂੰ ਕਹਿੰਦੇ ਮਰਦਾਨਿਆ ਉੱਠ ਬਈ, ਸੰਭਾਲ ਸਾਰਾ ਕੁਝ। ਫਟਾਫਟ ਇਸ਼ਨਾਨ ਮਰਦਾਨੇ ਦਾ ਹੋ ਗਿਆ। ਉਧਰੋਂ ਵਿਉਂਤ ਹੀ ਬਣਾਉਂਦੇ ਫਿਰਦੇ, ਕਹਿੰਦੇ ਦੁੱਧ ਦਿੱਤਾ ਦੁੱਧ ਨਹੀਂ ਪੀਤਾ, ਖਾਣਾ ਦਿੱਤਾ ਖਾਣਾ ਨਹੀਂ ਖਾਧਾ। ਤਕੜੇ ਹੀ ਵਪਾਰੀ ਲੱਗਦੇ ਨੇ, ਕਹਿੰਦੇ ਹੁਣ ਸਿੱਧੇ ਹੋ ਜਾਈਏ, ਐ ਨਹੀਂ ਕੰਮ ਚੱਲਣਾ। ਲਓ ਜੀ ਉਧਰੋਂ ਉਹ ਤਿਆਰ ਹੋ ਕੇ ਸੱਜਣ ਨਾਲ ਬੰਦੇ ਲਿਆ ਕੇ ਨਾ ਇਕੱਠੇ ਕੁੱਠੇ ਕਰਕੇ ਆ ਗਿਆ, ਟਾਕੂਏ ਟੂਕੂਏ ਲੈ ਕੇ। ਗੁਰੂ ਸਾਹਿਬ ਅੱਖਾਂ ਬੰਦ ਕਰਕੇ ਬੈਠੇ ਐ, ਮਰਦਾਨਾ ਪਰੇ ਜੇ ਸਾਈਡ ਜੀ ਤੇ ਬੈਠਾ, ਖੂੰਜੇ 'ਤੇ ਲੱਗਿਆ, ਅੱਖਾਂ ਬੰਦ, ਚੌਂਕੜਾ ਲੱਗਿਆ ਹੋਇਆ। ਤੇ ਇੱਕਦਮ ਦਰਵਾਜ਼ੇ ਨੂੰ ਮਾਰੀ ਲੱਤ, ਗੁਰੂ ਸਾਹਿਬ ਨੇ ਨੇਤਰ ਖੋਲੇ। ਹਾਂ ਭਾਈ ਦੱਸੋ। ਬੜੇ ਠੰਡੇ ਬੋਲੇ, ਕੋਈ ਡਰੇ ਨਹੀਂ ਵੀ ਇੱਕ ਘਬਰਾ, ਕਿਉਂਕਿ ਪਤਾ ਹੀ ਸੀ ਵੀ ਆਹ ਕੁਝ ਕਰਨਗੇ। ਡਰੇ ਤੇ ਤਾਂ ਜੇ ਨਵੇਂ ਪਤਾ ਸੀ ਇਹ ਕੁਝ ਕਰਨਗੇ। ਲੱਤ ਮਾਰੀ ਬੂਹੇ ਨੂੰ। ਹਾਂ ਭਾਈ, ਬੜੇ ਠੰਡੇ ਬੋਲੇ। ਨਾਲ ਦੇ ਬੰਦੇ ਅੰਦਰੋਂ ਸੋਚਦੇ ਨੇ ਕਿਤੇ ਸੱਚੀ ਤੇ ਨਹੀਂ ਸਾਧੂ, ਵੀ ਕਿਤੇ ਸੱਚੀ ਚੰਗੇ ਫਕੀਰ ਹੋਣ, ਆਪਾਂ ਗਲਤੀ ਸੋਚੀ ਜਾਈਏ। ਮਹਾਰਾਜ ਕਹਿੰਦੇ ਹਾਂ ਬਈ ਦੱਸੋ। ਉਹ ਕਹਿੰਦੇ ਦੱਸਣਾ ਕੀ ਹੈ, ਨਾ ਤੁਸੀਂ ਸਾਧ, ਸੱਜਣ ਕਹਿੰਦਾ ਨਾ ਤੁਸੀਂ ਸਾਧ ਤੇ ਨਾ ਅਸੀਂ ਸਾਧਾਂ ਦੇ ਚੇਲੇ। ਆਹ ਆ ਸਾਡਾ ਅਸਲੀ ਰੂਪ। ਦੁੱਧ ਦਿੰਨੇ ਆ, ਜੇ ਕੋਈ ਪੀ ਲਵੇ ਬੇਹੋਸ਼ ਹੋਵੇ ਸਭ ਕੁਝ ਲੁੱਟ ਲਈਦਾ, ਜੇ ਕੋਈ ਬੰਦਾ ਪੰਜ ਤਿੰਨ ਕਰੇ ਵੱਢ ਕੇ ਖੂਹ 'ਚ ਸਿੱਟ ਦਿੰਨੇ ਆ। ਤੁਸੀਂ ਦੁੱਧ ਨਹੀਂ ਪੀਤਾ, ਖਾਣਾ ਨਹੀਂ ਖਾਧਾ, ਹੁਣ ਅਸਲੀ ਰੂਪ ਵਿਖਾਉਣਾ ਪੈ ਗਿਆ। ਆਹ ਖੜੇ ਆ, ਟੁਕੜੇ ਟੁਕੜੇ ਕਰਾਂਗੇ ਤੁਹਾਡੇ, ਅਸੀਂ ਆਪਣਾ ਅਸਲੀ ਰੂਪ ਵਿਖਾਤਾ, ਤੁਸੀਂ ਵਿਖਾਓ।
ਮਹਾਰਾਜ ਕਹਿੰਦੇ ਤੁਸੀਂ ਹੋ ਸਕਦੇ ਹੋ ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ, ਮੈਂ ਜਿਹੋ ਜਿਹਾ ਤੈਨੂੰ ਬਾਹਰੋਂ ਦਿਸਦਾ ਅੰਦਰੋਂ ਵੀ ਇਹੋ ਜਿਹਾ ਹੀ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਆਹੀ ਕੁਝ ਹੈ ਸਾਡੇ ਕੋਲ, ਜਿੱਦਾਂ ਦੇ ਅੰਦਰੋਂ ਆ ਉਦਾਂ ਬਾਹਰੋਂ ਆ, ਉਦਾਂ ਦੇ ਅੰਦਰੋਂ ਆ। ਸਾਡੇ ਦੋ ਰੂਪ ਨਹੀਂ ਹਨ, ਅਸੀਂ ਦੋਗਲੇ ਨਹੀਂ ਹਾਂ, ਅਸੀਂ ਇਦਾਂ ਹੀ ਆ। ਲਓ ਜੀ, ਇਹ ਅੱਖਾਂ ਕੱਢੇ ਮਹਾਰਾਜ ਵੱਲ ਤੇ ਗੁਰੂ ਸਾਹਿਬ ਨੇ ਵੇਖਿਆ ਮਰਦਾਨਾ ਨਾ ਖੂੰਜੇ ਨੂੰ ਲੱਗੀ ਜਾਵੇ। ਮਹਾਰਾਜ ਕਹਿੰਦੇ ਮਰਦਾਨਿਆ ਓਏ ਖੂੰਜੇ 'ਚ ਕਿਉਂ ਲੱਗਦਾ, ਡਰਦਾ ਕਿਉਂ ਐ? ਡਰੇ ਉਹ ਜਿਹਨੇ ਵੱਢ ਵੱਢ ਬੰਦੇ ਖੂਹਾਂ 'ਚ ਸਿੱਟੇ, ਡਰੇ ਉਹ ਜਿਨ੍ਹਾਂ ਨੇ ਘਰੇ ਆਇਆਂ ਨਾਲ ਧੋਖਾ ਕੀਤਾ, ਡਰੇ ਉਹ ਜਿਹਨੇ ਵਿਧਵਾ ਕੀਤੀਆਂ ਔਰਤਾਂ ਲੁੱਟਿਆ, ਡਰੇ ਉਹ, ਤੂੰ ਕਿਉਂ ਡਰਦਾ ਹੈ? ਆਪਾਂ ਤੇ ਰੱਬ ਰੱਬ ਕਰਨ ਵਾਲੇ ਲੋਕ ਹਾਂ, ਅਸੀਂ ਕਿਉਂ ਡਰੀਏ? ਗਲਤ ਕੀਤਾ ਕੁਛ ਮਰਦਾਨਿਆਂ, ਤੈਂ ਕੁਝ ਗਲਤ ਕੀਤਾ ਹੈ? ਮਰਦਾਨਾ ਕਹਿੰਦਾ ਨਹੀਂ ਕੀਤਾ ਬਾਬਾ। ਕਹਿੰਦੇ ਫਿਰ ਡਰਦਾ ਕਿਉਂ ਹੈ? ਡਰਨ ਤੇ ਇਹ, ਅਸੀਂ ਕਿਉਂ ਡਰੀਏ? ਮਰਦਾਨਿਆਂ ਡਰ ਨਾ। ਫਿਰ ਮਹਾਰਾਜ ਮੈਂ ਕੀ ਕਰਾਂ? ਕਹਿੰਦੇ ਉਹੀ ਕਰ ਜੋ ਕਰਦਾ ਰੋਜ਼। ਕਹਿੰਦੇ ਕੀ? ਕਹਿੰਦੇ ਜੰਗਲ 'ਚ ਹੋਵੇਂ, ਘਰ 'ਚ ਹੋਵੇਂ, ਪਿੰਡ 'ਚ ਹੋਵੇਂ, ਮੈਂ ਗਾ ਰਿਹਾ ਹੁੰਨਾ, ਤੇਰੇ ਹੱਥ 'ਚ ਰਬਾਬ ਹੁੰਦੀ ਹੈ। ਹੁਣ ਵੀ ਰਬਾਬ ਵਜਾ। ਉਹ ਜਦੋਂ ਐ ਤਲਵਾਰਾਂ ਵਾਲੇ ਖੜੇ ਹੋਣ ਉਦੋਂ ਰਬਾਬਾਂ ਨਹੀਂ ਵੱਜਦੀਆਂ ਹੁੰਦੀਆਂ, ਗਲੇ ਰੁਕ ਜਾਂਦੇ ਐ, ਨਹੀਂ ਬੋਲਿਆ ਜਾਂਦਾ। ਮਰਦਾਨੇ ਨੇ, ਉਹ ਦਲੇਰ ਮਰਦ ਸੀ, ਹੁਕਮ ਹੋਣ ਦੀ ਦੇਰ ਸੀ, ਰਬਾਬ ਚੱਕ ਲਈ, ਮਿੰਟ 'ਚ ਸੁਰ ਕਰਕੇ ਰਾਗ ਛੇੜ ਲਿਆ। ਤੇ ਜਿਉਂ ਹੀ ਰਾਗ ਛੇੜਿਆ, ਸੱਜਣ ਨਾਂ ਸੀ ਉਹਦਾ, ਉਹਦੇ ਨਾਂ ਜਿਵੇਂ ਹੁਣ ਵੇਖੋ ਅੱਸੂ ਦਾ ਮਹੀਨਾ ਹੈ ਨਾ, ਅੱਸੁਨ ਪ੍ਰੇਮ ਉਮਾਹੜਾ, ਗੁਰੂ ਸਾਹਿਬ ਨੇ ਅੱਸੂ ਦੇ ਸ਼ਬਦ ਉਚਾਰਨ ਕੀਤਾ। ਕੱਤਕ ਕਰਮ ਕਮਾਵਣੇ, ਕੱਤੇ ਦਾ ਮਹੀਨਾ ਕੱਤੇ ਤੇ, ਪੋਖ ਤੁਖਾਰ ਨਾ ਵਿਆਪਈ ਪੋਹ ਤੇ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ ਮਾਘ ਤੇ, ਫਲਗੁਣ ਆਨੰਦ ਉਪਾਰਜਨਾ ਫੱਗਣ ਤੇ। ਠੀਕ ਹੈ ਨਾ, ਹਰ ਸ਼ਬਦ ਉਹ ਮਹੀਨੇ ਤੇ ਹੀ ਉਚਾਰਨ ਕਰਤਾ ਗੁਰੂ ਸਾਹਿਬ ਨੇ। ਇਸੇ ਤਰ੍ਹਾਂ ਬਵੰਜਾ ਬਾਵਨ ਅੱਖਰੀ ਹੈ, ਕਬੀਰ ਸਾਹਿਬ ਦੇ ਬਚਨ ਪੜ੍ਹਦੇ ਆ, ਬਾਵਨ ਅੱਖਰੀ, ਬਵੰਜਾ ਅੱਖਰੀ, ਬਾਵਨ ਅੱਖਰੀ ਊੜਾ ਐੜਾ ਈੜੀ ਸੱਸਾ ਸਾਰਿਆਂ ਅੱਖਰਾਂ ਤੇ ਹੈ। ਤੇ ਇੱਧਰ ਜਦੋਂ ਸੱਜਣ ਨਾਂ ਅੱਗੇ ਲਾ ਲਿਆ ਗੁਰੂ ਨੇ, ਗੁਰੂ ਸਾਹਿਬ ਨੇ ਸੱਜਣ ਸੱਜਣ ਅੱਗੇ ਲਾ ਲਿਆ, ਤੇ ਮਰਦਾਨੇ ਨੂੰ ਕਹਿੰਦੇ ਮਰਦਾਨਿਆਂ ਵਜਾ ਰਬਾਬ। ਮਰਦਾਨੇ ਨੇ ਰਬਾਬ ਵਜਾਈ। ਉੱਜਲ ਕਹਿਹਾਂ ਚਿਲਕਣਾ ਘੋਟਿਮ ਕਾਲੜੀ ਮਸ। ਕਹਿੰਦੇ ਕਹਿਹਾਂ ਐ, ਕਹਿ ਸਮਝਦੇ ਪਿੱਤਲ, ਪਿੱਤਲ ਐ ਚਮਕਦਾ ਹੁੰਦਾ ਹੈ। ਆ ਪੁਰਾਣੇ ਪਿੱਤਲ ਦੇ ਭਾਂਡੇ ਬੀਬੀਆਂ ਨੂੰ ਪਤਾ ਹੈ, ਉੱਤੋਂ ਉੱਤੋਂ ਚਮਕਦੇ ਐ, ਪਰ ਜੇ ਰਗੜੀਏ ਵਿੱਚੋਂ ਕਾਲਖ ਨਿਕਲਦੀ ਹੈ। ਕਾਲ ਹੱਥ ਕਾਲੇ ਹੋ ਜਾਂਦੇ ਨੇ ਪਿੱਤਲ ਨਾਲ, ਪਿੱਤਲ ਅੰਦਰੋਂ ਕਾਲਖ ਨਿਕਲਦੀ ਹੈ। ਕਹਿੰਦੇ ਚਮਕਦਾ ਕਹਿਹਾਂ ਬਹੁਤ ਹੈ, ਕਹਿ ਦਾ ਭਾਂਡਾ, ਪਰ ਵਿੱਚ ਕਾਲਖ ਹੁੰਦੀ ਹੈ। ਉੱਜਲ ਕਹਿਹਾਂ ਚਿਲਕਣਾ ਘੋਟਿਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਮੈਲ ਨਹੀਂ ਨਿਕਲਦੀ। ਫੇਰ ਅੱਗੇ ਅਸਥਾਈ ਹੈ ਨਾ ਜਿਹੜੀ ਇਹਦੀ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਓਏ ਸੱਜਣ ਤੇ ਉਹ ਹੁੰਦੇ ਐ ਜਿਹੜੇ ਸਾਥ ਦੇਣ। ਸੱਜਣ ਤੇ ਗੁਰੂ ਐ ਜਿਹੜਾ ਹਰ ਥਾਂ ਤੇ ਖੜਾ ਦਿਸੇ। ਸੱਜਣ ਤੇ ਉਹ ਹੁੰਦੇ ਨੇ ਜਿਹੜੇ ਮਿੱਤਰ ਹੁੰਦੇ ਐ, ਜਿਹੜੇ ਖੜਦੇ ਐ। ਓਏ ਤੂੰ ਸੱਜਣ ਕਾਹਦਾ? ਉਚਾਰਦੇ ਗੁਰਬਾਣੀ ਨੇ, ਇਸ਼ਾਰੇ ਸੱਜਣ ਨੂੰ ਹੋ ਰਹੇ ਨੇ। ਨਾਂ ਰੱਖਿਆ ਮਾਂ ਨੇ ਸੱਜਣ, ਤੇ ਕੰਮ ਕਿਹੜੇ ਲੱਗ ਪਿਆ ਕਰਨ। ਲਓ ਫੇਰ ਇੱਕ ਵਾਰ ਜਿਵੇਂ ਪਹਿਲਾਂ ਗਾ ਰਹੇ ਸੀ ਉਵੇਂ ਹੀ ਉਸੇ ਲੈ ਤੇ ਹੀ ਬਸ ਸਮਾਪਤੀ ਕਰਨ ਲੱਗਿਆ। ਆ ਧਾਰਨਾ ਨਾਲ ਹੀ ਸਮਾਪਤੀ ਕਰਦੇ ਆਂ। ਗੁਰੂ ਸਾਹਿਬ ਜਾਣਗੇ, ਆਪਾਂ ਫੇਰ ਜਾਣਾ, ਕਾਹਲ ਨਾ ਕਰਿਓ, ਪੰਜ ਮਿੰਟ ਚ ਭੋਗ ਪਾ ਦਿੰਨੇ ਆ। ਅਰਦਾਸ ਹੁਕਮਨਾਮਾ ਸੁਣਾਂਗੇ ਫੇਰ ਜਾਵਾਂਗੇ, ਕਾਹਲ ਨਹੀਂ ਕਰਨੀ। ਨੌਜਵਾਨੋ ਵੀਰੋ, ਰੋਜ਼-ਰੋਜ਼ ਅਰਦਾਸਾਂ 'ਚ ਤੇ ਖੜਦੇ ਨਹੀਂ ਤੁਸੀਂ। ਇਸ ਵੇਲੇ ਕੀ ਕਰਦੇ ਹੋਣਾ ਸੀ ਭਲਾ ਦੱਸੋ? ਫੋਨਾਂ ਤੇ ਲੱਗੇ ਹੋਣਾ ਸੀ ਕਈਆਂ ਨੇ। ਹੁਣ ਗੁਰੂ ਨਾਨਕ ਦੀ ਸਾਖੀ ਸੁਣ ਰਹੇ ਆ ਤੁਸੀਂ, ਗੁਰਬਾਣੀ ਸੁਣ ਰਹੇ ਆ, ਕ੍ਰਿਸ਼ਨ ਜੀ ਦੀ ਗੱਲ ਹੋ ਰਹੀ ਹੈ, ਬਿਦਰ ਦੀ ਹੋ ਰਹੀ, ਲਾਲੋ ਯਾਦ ਕਰ ਰਹੇ ਆ, ਮਰਦਾਨਾ ਯਾਦ ਆ ਰਿਹਾ ਹੈ। ਵੇਖੋ ਜਵਾਨੀ ਨੌਜਵਾਨ ਬੱਚੇ ਕਿੰਨੇ ਮੁੰਡੇ ਹੀ ਮੁੰਡੇ ਵਿੱਚ ਬੈਠੇ, ਕਰਮਾਂ ਵਾਲੇ ਕਿ ਨਹੀਂ ਆਪਾਂ? ਅਰਦਾਸਾਂ ਇੰਨੀ ਸੰਗਤ ਚ ਹੋਣ, ਸਾਰਿਆਂ ਦੇ ਵਾਸਤੇ ਅਰਦਾਸ ਕਰੀਏ, ਤੁਹਾਡੇ ਲਈ ਵੀ ਕਰੀਏ, ਘਰਾਂ 'ਚ ਸੁੱਤੇ ਜਿਹੜੇ ਉਹਨਾਂ ਲਈ ਵੀ ਕਰੀਏ, ਸਰਬੱਤ ਦੇ ਭਲੇ ਦੇ ਲਈ ਕਰੀਏ ਵੀ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੋ, ਸਿਹਤ ਦੀ ਵੀ ਤੰਦਰੁਸਤੀ, ਮਨ ਦੀ ਵੀ ਤੰਦਰੁਸਤੀ, ਮਨ ਦੀ ਇਕਾਗਰਤਾ, ਮਨ 'ਚ ਪ੍ਰੇਮ ਭਾਵਨਾ। ਅਰਦਾਸ ਕਰੀਏ। ਆ ਲਾਈਨ ਨਾ ਸੱਜਣਾ ਸਜਣਾ ਸਭ ਦਾ ਤੂੰ ਸੱਜਣ ਬਣ ਜਾ ਸੱਜਣਾ, ਸਭ ਦਾ ਤੂੰ ਸੱਜਣ ਬਣ ਜਾ
ਸੱਜਣਾ, ਸਭ ਦਾ ਤੂੰ ਸੱਜਣ ਬਣ ਜਾ ਸੱਜਣਾ, ਸਭ ਦਾ ਤੂੰ ਸੱਜਣ ਬਣ ਜਾ।
ਪੜੋ। ਸੱਜਣਾ ਸਭ ਦਾ ਤੂੰ ਸੱਜਣ ਬਣ, ਬੋਲੋ।
ਸਭ ਦਾ ਤੂੰ ਸੱਜਣ ਬਣ ਜਾ।
ਓਏ ਛੱਡ ਦੇ ਪਾਪ ਕਮਾਉਣੇ, ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ ਕਮਾਉਣੇ, ਛੱਡ ਦੇ ਪਾਪ ਕਮਾਉਣੇ, ਕਮਾਉਣੇ, ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ ਛੱਡ ਦੇ ਪਾਪ ਕਮਾਉਣੇ ਸੱਜਣਾ, ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ ਕਮਾਉਣੇ ਸੱਜਣਾ, ਛੱਡ ਦੇ ਪਾਪ ਕਮਾਉਣੇ,
ਛੱਡ ਦੇ ਪਾਪ
ਪਾਪ ਕਮਾਉਣੇ
ਸੱਜਣਾ, ਸਭ ਦਾ ਤੂੰ ਸੱਜਣ ਬਣ ਜਾ, ਸਭ ਦਾ ਤੂੰ ਸੱਜਣ ਬਣ ਜਾ
ਸੱਜਣਾ, ਸਭ ਦਾ ਤੂੰ ਸੱਜਣ ਬਣ ਜਾ, ਸਭ ਦਾ ਤੂੰ ਸੱਜਣ ਬਣ ਜਾ
ਸੱਜਣਾ ਓਏ। ਓਏ ਸੱਜਣਾ ਛੱਡ ਦੇ ਪਾਪ ਕਮਾਉਣੇ। ਬੜਾ ਪਿਆਰਾ ਸ਼ਬਦ ਉਚਾਰਿਆ। ਇਹਦੀ ਜੇ ਮੈਂ ਸਾਰੇ ਸ਼ਬਦ ਦੀ ਵਿਆਖਿਆ ਕਰਾਂ ਟਾਈਮ ਲੱਗੂਗਾ। ਆਓ ਹੁਣ ਆਪਾਂ ਜ਼ਿਆਦਾ ਸਮਾਂ ਨਾ ਲਾਈਏ। ਕੱਲ ਨੂੰ ਮੇਰੀ ਬੇਨਤੀ ਹੈ ਗੁਰਮੁਖੋ, ਸਵਾ ਅੱਠ ਆਪਾਂ ਅੱਜ ਸ਼ੁਰੂ ਕਰਿਆ ਸੀ, ਕੱਲ ਵੀ ਕਰਾਂਗੇ, ਟਾਈਮ ਨਾਲ ਆਵਾਂਗੇ।